ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਸਾਰੀ ਚੰਗੇ ਆ ਬਾਈ, ਬਰੀਡ ਵਾਲੇ ਆਗੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ, ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਆਦਮਪੁਰਾ ਬਾਈ, ਗੁਰਪ੍ਰੀਤ ਸਿੰਘ ਨਾਂ,
ਠੀਕ ਆ ਬਾਈ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਫੂਲ ਜੀ।
ਫੂਲ। ਮੋਬਾਈਲ ਨੰਬਰ ਬੋਲਿਓ ਬਾਈ।
ਪਚਾਨਵੇਂ ਜ਼ੀਰੋ ਗਿਆਰਾਂ ਇੱਕੀ ਤਿੰਨ ਸੌ ਉੱਨੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਫਿਰ ਜਿਹੜੀ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਆ?
ਪਹਿਲਾ ਸੂਆ ਸੂਈ
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਬਾਈ, ਹਜੇ ਲੈ ਜੂਗੀ ਦਸ ਦਿਨਾਂ ਦੀ ਕੱਚੀ ਹੈ।
ਦਸ ਦਿਨਾਂ ਦੀ ਕੱਚੀ ਆ।
ਹੂੰ।
ਕੀ ਰਿਕਾਰਡ ਹੈ ਇਹਦੀ ਮਾਂ ਦੇ ਦੁੱਧ ਦਾ ਬਾਈ?
ਮਾਂ ਦੇ ਰੋ- ਦੁੱਧ ਦਾ ਰਿਕਾਰਡ ਬਾਈ ਚੰਗਾ ਹੀ ਆ, ਤੀਹ ਲੀਟਰ ਵਾਂਗੂ ਆ।
ਠੀਕ ਆ ਬਾਈ, ਫੇਸ ਬੜਾ ਪਿਆਰਾ, ਚੰਗੀ ਆ, ਸਮੀ ਪਲੀ ਆ। ਕੱਦ ਚੈੱਕ ਕਰ ਲਓ, ਕੱਦ ਬਹੁਤ ਚੰਗਾ। ਅਡਰ ਨੇੜ ਤੋਂ ਚੈੱਕ ਕਰਵਾਨੇ। ਪਹਿਲਾ ਸੂਆ ਕਰਮ ਵਾਲੀ। ਥਣ ਬਾਈ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲੀ ਬਾਈ, ਤੋਰ ਕੇ ਦਿਖਾਈ। ਚੰਗੀ ਆ ਵੜ, ਸੁਨੱਖੀ ਆ, ਸਮੀ ਪਲੀ ਆ ਬਾਈ। ਤੇ ਮਾਂ ਦਾ ਦੁੱਧ ਆ ਜਿਹੜਾ ਬਾਈ ਨੇ ਬਹੁਤ ਚੰਗਾ ਦੱਸਿਆ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਤੋਰਾ ਤਾਰਾ ਚੰਗਾ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਕੱਚੀ ਜ਼ਰੂਰ ਆ ਬਾਈ, ਦਸ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਵੜ, ਸੁਨੱਖੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ ਬਾਈ।
ਖੁੱਲੀ ਛੱਡੀ।
ਇਹ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਕੀ ਮੁੱਲ ਆ ਬਾਈ ਜਾਇਜ਼ ਆ?
ਬਾਨਵੇਂ ਹਜ਼ਾਰ ਆ ਬਾਈ।
ਮਾਨਤਾਨ ਹੋ ਜੀ ਬਾਈ?
ਹਾਂ, ਮਾਨਤਾਨ ਵਧੀਆ ਕਰਦਾ।
ਠੀਕ ਆ ਬਾਈ, ਬਾਨਵੇਂ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੜ, ਲਾਉਣਾ ਰੋਣਾ ਬਹੁਤ ਚੰਗਾ ਸਟਾਰਟ ਕਰਿਆ। ਅਡਰ ਮੂਹਰੋਂ ਦੇਖੋ ਬਾਈ, ਲੈ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਲੇਵਾ ਬਹੁਤ ਸੋਹਣਾ ਬਣਾਊ। ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੋਣਾ ਗਾ ਬਾਈ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।